ਬਾਬਾ ਸਾਹਿਬ ਜੀ, ਤੁਹਾਡਾ ਮਿਸ਼ਨ ਅਧੂਰਾ।
ਫੜੋ ਫੜੋ ਫੜੋ।
ਉੱਪਰ ਆ ਜਾਓ ਕਹਿੰਦੇ ਆਇਓ, ਉੱਪਰ ਆਓ, ਉੱਪਰ। ਸਾਰੇ ਜਣੇ ਆਇਓ। ਚਲੋ ਮਾਸਟਰ। ਚਲੋ ਬੈਠੋ, ਉਹ ਸਾਰੇ ਆ ਜਾਓ। ਉਹ ਝੰਡੇ ਲੈ ਆ ਯਾ ਮਾਰੇ, ਇੱਧਰ ਆ ਜਾਓ।
ਤੁਹਾਡਾ ਮਿਸ਼ਨ ਅਧੂਰਾ, ਪੂਰਾ। ਡਾਕਟਰ ਬੀ ਆਰ ਅੰਬੇਡਕਰ ਜੀ, ਤੁਹਾਡਾ ਮਿਸ਼ਨ ਅਧੂਰਾ।
ਹੁਣ ਸੱਦੇ। ਝੰਡਾ ਪਰੇ ਕਰ ਲਓ। ਭੀਮਾ ਤੇਰੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ। ਭੀਮਾ ਤੇਰੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ।
ਕਰਾਂਗੇ ਪੂਰਾ।
ਭੀਮਾ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸਾਡਾ ਅਗਲਾ ਚਲ ਗਈ। ਚਲੋ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਨਗਰ ਨਿਵਾਸੀਆਂ ਨੂੰ ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਜੀ ਦੇ 134ਵੇਂ ਜਨਮਦਿਨ ਦੀ ਬਹੁਤ ਬਹੁਤ ਵਧਾਈ ਹੋਵੇ। ਇਹ ਉਹ ਮਹਾਨ ਤਾਕਤ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਸਮਾਨਤਾ, ਭਾਈਚਾਰਕ ਸਾਂਝ, ਬਰਾਬਰਤਾ, ਏਕਤਾ ਦਾ ਸਬੂਤ ਦਿੱਤਾ। ਅੱਜ ਸਾਰਾ ਭਾਰਤ ਉਸ ਭਾਰਤ ਦੇ ਸੰਵਿਧਾਨ ਦੇ ਤਹਿਤ ਹੈ। ਅਸੀਂ ਉਸ ਮਹਾਨ ਰਹਿਬਰ ਨੂੰ ਯਾਦ ਕਰਦੇ ਹਾਂ, ਪਰ ਕੁਝ ਸ਼ਰਾਰਤੀ ਅਨਸਰ ਗੁਰਪਤਵੰਤ ਸਿੰਘ ਪੰਨੂ, ਜੋ ਅਮਰੀਕਾ ਦੇ ਵਿੱਚ ਬੈਠਾ ਹੈ, ਉਹ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਸਟੈਚੂ ਨੂੰ।